ਅੱਜ ਬਣਾਈ ਹੈ ਜੀ ਆਲੂ ਦੀ ਬਹੁਤ ਹੀ ਟੇਸਟੀ ਜੀ ਸਬਜ਼ੀ। ਇਹ ਵਰਤਾਂ ਵਾਲਿਆਂ ਲਈ ਤਾਂ ਸਪੈਸ਼ਲ ਹੈ, ਪਰ ਦੂਸਰੇ ਨੂੰ ਜਦੋਂ ਮਰਜ਼ੀ ਬਣਾ ਕੇ ਖਾਣ, ਇੰਨੀ ਜ਼ਿਆਦਾ ਇਹ ਟੇਸਟੀ ਬਣਦੀ ਹੈ ਤੇ ਬਣਾਉਣੀ ਬਿਲਕੁਲ ਆਸਾਨ ਹੈ। ਪੰਜ ਮਿੰਟਾਂ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹਦੇ ਲਈ ਲੈਣੇ ਹੈ ਜੀ ਤੁਸੀਂ ਸਭ ਤੋਂ ਪਹਿਲਾਂ ਉਬਲੇ ਹੋਏ ਆਲੂ ਤੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ। ਕਈ ਵਾਰੀ ਕੀ ਹੁੰਦਾ, ਪਰੌਂਠੇ ਵਗੈਰਾ ਬਣਾਉਂਦੇ ਹੀ ਰਹਿੰਦੇ ਆ ਤੇ ਦੋ ਚਾਰ ਆਲੂ ਐਕਸਟਰਾ ਪਏ ਹੁੰਦੇ ਆ ਤੇ ਝਟਪਟ ਵਿੱਚ ਸਬਜ਼ੀ ਤਿਆਰ ਹੋ ਜਾਂਦੀ ਹੈ। ਤੇ ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਲਿਆ ਜੀ ਦੇਸੀ ਘਿਓ, ਇੱਕ ਚਮਚ ਭਰ ਕੇ ਆਪਾਂ ਦੇਸੀ ਘਿਓ ਦਾ ਲੈ ਲਿਆ। ਘਿਓ ਨੂੰ ਕਰਾਂਗੇ ਜੀ ਆਪਾਂ ਗਰਮ ਤੇ ਵਿੱਚ ਪਾਵਾਂਗੇ ਮੂੰਗਫਲੀ ਦੀਆਂ ਥੋੜੀਆਂ ਜਿਹੀਆਂ ਗਿਰੀਆਂ ਤੇ ਇਹਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ। ਜਦੋਂ ਹੀ ਥੋੜਾ ਜਿਹਾ ਕਲਰ ਵਟਾ ਜਾਣਗੀਆਂ ਤਾਂ ਇਹਨਾਂ ਨੂੰ ਤੁਸੀਂ ਬਾਹਰ ਕੱਢ ਲੈਣਾ। ਉਸ ਤੋਂ ਬਾਅਦ ਜੀ ਇਸੇ ਘਿਓ ਦੇ ਵਿੱਚ ਤੁਸੀਂ ਪਾਉਣੇ ਹੈਗੇ ਉਬਲੇ ਹੋਏ ਆਲੂ ਤੇ ਫਿਰ ਉਹਨਾਂ ਨੂੰ ਵੀ ਦੋ ਤਿੰਨ ਮਿੰਟ ਲਈ ਲਗਾਤਾਰ ਤੁਸੀਂ ਇਹਦੇ ਵਿੱਚ ਭੁੰਨ ਲੈਣਾ ਹੈਗਾ। ਜਦੋਂ ਹੀ ਹਲਕਾ ਜਿਹਾ ਕਲਰ ਵਟਾਉਣਗੇ, ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਲਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਇਹ ਸਬਜ਼ੀ ਬਣਦੀ ਹੈਗੀ, ਟਰਾਈ ਕਰਕੇ ਇਹਨੂੰ ਜ਼ਰੂਰ ਦੇਖਿਓ। ਤੇ ਇਹਦੇ ਵਿੱਚ ਦੇਖੋ ਜੀ ਥੋੜਾ ਥੋੜਾ ਬਰਾਊਨ ਜਿਹੇ ਆਲੂ ਹੋ ਗਏ, ਇਸ ਤਰੀਕੇ ਨਾਲ ਤੁਸੀਂ ਕਰ ਲੈਣੇ ਆ। ਜਦੋਂ ਇਹ ਕਰੰਚੀ ਜਿਹੇ ਹੋ ਜਾਣਗੇ ਤਾਂ ਇਹਨਾਂ ਦਾ ਟੇਸਟ ਹੈ ਜਿਹੜਾ ਵਧੀਆ ਹੋ ਜਾਊਗਾ। ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਆਪਾਂ ਇਹਦੇ ਵਿੱਚ ਦੇਸੀ ਘਿਓ ਹੀ ਵਰਤਿਆ ਕਿਉਂਕਿ ਵਰਤ ਵਾਲੇ ਸਪੈਸ਼ਲ ਇਹੀ ਘਿਓ ਵਰਤਦੇ ਆ। ਬਾਕੀ ਜਿਨ੍ਹਾਂ ਨੇ ਦੂਸਰੂ ਖਾਣੀ ਹੋਵੇ, ਤੁਸੀਂ ਇਹਨਾਂ ਵਿੱਚ ਤੇਲ ਵਗੈਰਾ ਵੀ ਇਸਤੇਮਾਲ ਕਰ ਸਕਦੇ ਹੋ। ਉਸ ਤੋਂ ਬਾਅਦ ਜੀ ਆਪਾਂ ਲਿਆ ਦੂਸਰੀ ਛੋਟੀ ਜੀ ਕੜਾਈ ਤੇ ਉਹਦੇ ਵਿੱਚ ਆਪਾਂ ਥੋੜਾ ਜਿਹਾ ਘਿਓ ਪਾਇਆ ਬਿਲਕੁਲ, ਕਿਉਂਕਿ ਪਹਿਲਾਂ ਹੀ ਆਪਾਂ ਸਾਰੀਆਂ ਚੀਜ਼ਾਂ ਘਿਓ 'ਚ ਬਣਾ ਲਈਆਂ, ਇਹ ਹੈਲਥੀ ਸਬਜ਼ੀ ਬਣੂਗੀ। ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਭੁੰਨਾਂਗੇ ਜੀਰਾ, ਫਿਰ ਪਾਵਾਂਗੇ ਜੀ ਆਪਾਂ ਅਦਰਕ। ਲਸਣ ਆਪਾਂ ਇਹਦੇ ਵਿੱਚ ਸਕਿਪ ਕਰਤੀ ਕਿਉਂਕਿ ਵਰਤ ਵਾਲੇ ਉਹ ਖਾਂਦੇ ਨਹੀਂ। ਫਿਰ ਪਾਈਏ ਜੀ ਆਪਾਂ ਹਰੀ ਮਿਰਚ, ਪਰ ਤੁਸੀਂ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਖਾਣੀਆਂ ਉਹ ਪਾ ਸਕਦੇ ਹੋ ਤੇ ਵਰਤ ਵਾਲੇ ਵੀ ਜਿਹੜੀਆਂ ਚੀਜ਼ਾਂ ਨਹੀਂ ਖਾਂਦੇ ਉਹ ਤੁਸੀਂ ਸਕਿਪ ਕਰ ਦਿਓ, ਕਿਉਂਕਿ ਕੋਈ ਕੁਛ ਖਾਂਦਾ, ਕੋਈ ਕੁਛ ਖਾਂਦਾ, ਇਸ ਲਈ। ਤੇ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਨੂੰ ਵੀ ਜੀ ਭੁੰਨ ਲਿਆ। ਉਸ ਤੋਂ ਬਾਅਦ ਇਹਦੇ ਲਈ ਆਪਾਂ ਤਿਆਰ ਕਰਾਂਗੇ ਮਿਰਚ ਮਸਾਲਾ ਤੇ ਉਹ ਆਪਾਂ ਕਿਸ ਤਰ੍ਹਾਂ ਕਰਨਾ, ਆਪਾਂ ਦੋ ਤਿੰਨ ਚਮਚ ਪਾਣੀ ਦੇ ਲੈ ਲੈਣੇ ਆ, ਉਹਦੇ ਵਿੱਚ ਪਾਵਾਂਗੇ ਥੋੜੀ ਜੀ ਹਲਦੀ, ਫਿਰ ਪਾਇਆ ਸੈਂਦਾ ਨਮਕ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਕਾਲੀ ਮਿਰਚ। ਇਹ ਤਿੰਨੇ ਚੀਜ਼ਾਂ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਲੈ ਲੈਣੀ ਹੈ। ਤੇ ਜਦੋਂ ਹੀ ਇਹ ਹਲਕਾ ਜਿਹਾ ਭੁੰਨ ਗਿਆ ਸਮਾਨ ਤਾਂ ਵਿੱਚ ਇਹਦੇ ਤੁਸੀਂ ਪਾ ਦੇਣੀ ਹੈ ਤੇ ਇਹਨੂੰ ਇੱਕ ਮਿੰਟ ਤੱਕ ਪਕਾ ਲੈਣਾ ਹੈਗਾ, ਕਿਉਂਕਿ ਇੰਨਾ ਜ਼ਿਆਦਾ ਸਮਾਨ ਨਹੀਂ ਕਿ ਇਹ ਤੇ ਸਮਾਂ ਲੱਗੇ, ਜਲਦੀ ਇਹ ਛੇਤੀ ਬਣ ਕੇ ਤਿਆਰ ਹੋ ਜਾਊਗਾ। ਫਿਰ ਇਹਦੇ ਵਿੱਚ ਤੁਸੀਂ ਆਪਣੇ ਤਿਆਰ ਕੀਤੇ ਹੋਏ ਆਲੂਆਂ ਨੂੰ ਕਰ ਦਿਓ ਜੀ ਮਿਕਸ।
ਸਬਜ਼ੀ ਦਾ ਕਲਰ ਹੈ ਜਿਹੜਾ ਬੜਾ ਸੋਹਣਾ ਆਊਗਾ। ਪਰ ਕਈ ਹਲਦੀ ਵਗੈਰਾ ਨਹੀਂ ਖਾਂਦੇ ਤਾਂ ਉਹ ਤੁਸੀਂ ਨਾ ਪਾਇਓ, ਪਰ ਜਿਹੜੇ ਖਾਂਦੇ ਆ ਉਹ ਜ਼ਰੂਰ ਪਾਇਓ। ਵੀਡੀਓ ਕਿੱਥੋਂ ਕਿੱਥੋਂ ਦੇਖਦੇ ਪਏ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਇਹਦੇ ਨਾਲ ਹੀ ਪਤਾ ਲੱਗ ਜਾਂਦਾ ਸਾਡੀ ਵੀਡੀਓ ਕਿੱਥੋਂ ਤੱਕ ਗਈ ਹੈ ਤੇ ਤੁਸੀਂ ਇਹਨੂੰ ਕਿੰਨਾ ਕੁ ਪਸੰਦ ਕਰਦੇ ਹੋ। ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਫਿਰ ਆਪਾਂ ਇਹਦੇ ਵਿੱਚ ਮਿਕਸ ਕੀਤੀਆਂ ਜੀ ਮੂੰਗਫਲੀ ਦੀਆਂ ਗਿਰੀਆਂ, ਤੇ ਇਹਦੇ ਨਾਲ ਜਿਹੜੀ ਸਬਜ਼ੀ ਹੈ ਹੋਰ ਵੀ ਜ਼ਿਆਦਾ ਵਧੀਆ ਲੱਗਣ ਲੱਗ ਜੂਗੀ। ਦੇਖੋ, ਹਲਕੀਆਂ ਜਿਹੀ ਆਪਾਂ ਘਿਓ ਦੇ ਵਿੱਚ ਭੁੰਨੀਆਂ ਸੀ ਤੇ ਇਹਦਾ ਕਲਰ ਬੜਾ ਸੋਹਣਾ ਆਇਆ ਹੈਗਾ। ਉਸ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਮਿਕਸ ਕਰ ਲਿਆ ਤੇ ਥੋੜੀ ਜਿਹੀ ਖੁਸ਼ਬੂ ਲਈ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਮੇਥੀ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਨਹੀਂ ਸਕਿੱਪ ਕਰ ਦਿਓ। ਤੇ ਆਪਾਂ ਇਹ ਵੈਸੇ ਹੀ ਖਾਣ ਲਈ ਬਣਾਈ ਸੀ। ਤੇ ਬਾਕੀ ਜਿਹੜੇ ਭਾਈ ਮੈਂ ਬਾਰ-ਬਾਰ ਕਹਿ ਰਹੀ ਹਾਂ ਵੀ ਜਿਹੜੇ ਵਰਤ ਲਈ ਬਣਾਉਂਦੇ, ਆਪਣਾ ਸਮਾਨ ਆਪਣੇ ਹਿਸਾਬ ਨਾਲ ਪਾ ਲਿਓ, ਪਰ ਤਰੀਕਾ ਇਹੀ ਵਰਤਿਓ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈਗੀ, ਟਰਾਈ ਕਰਕੇ ਜ਼ਰੂਰ ਦੇਖਿਓ, ਕਲਰ ਵਗੈਰਾ ਬੜਾ ਵਧੀਆ ਆਉਂਦਾ ਹੈਗਾ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਇੱਕ ਵਾਰ ਸਬਜ਼ੀ ਮੇਰੇ ਕਹਿਣ ਤੇ ਪੰਜ ਮਿੰਟਾਂ ਵਿੱਚ ਤਿਆਰ ਕਰਕੇ ਜ਼ਰੂਰ ਦੇਖਿਓ।